ਨਗਰ ਕੌਂਸਲ ਬਸੀ ਪਠਾਣਾ ਦੇ ਵਾਰਡ ਨੰਬਰ 6 ਵਿੱਚ ਹੋਈ ਉਪ ਚੋਣਾਂ ਵਿੱਚ ਆਜ਼ਾਦ ਉਮੀਦਵਾਰ ਕਰਮਜੀਤ ਸਿੰਘ ਜੇਤੂ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਰਮਜੀਤ ਸਿੰਘ ਨੇ ਕਿਹਾ ਕਿ ਉਹ ਵਾਰਡ ਦੇ ਜਿੰਨੇ ਵੀ ਕੰਮ ਅਧੂਰੇ ਪਏ ਹਨ, ਉਹ ਪਹਿਲ ਦੇ ਆਧਾਰ ਤੇ ਕਰਵਾਉਣਗੇ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਤਾਂ ਲੋਕਾਂ ਨੇ ਜਿੰਨਾ ਸਾਥ ਦਿੱਤਾ, ਉਹਦਾ ਹਮੇਸ਼ਾ ਰਿਣੀ ਰਵਾਂਗੇ, ਪਰ ਜਿਹੜੀਆਂ ਅਸੀਂ ਡਿਊਟੀਆਂ ਸਾਡੀਆਂ, ਹੁਣ ਅਸੀਂ ਡਿਊਟੀਆਂ ਵੀ ਪੂਰੀ ਤਨਦੇਹੀ ਨਾਲ ਨਿਭਾਵਾਂਗੇ।
ਤੇ ਸਰ, ਜਿਹੜੇ ਕੀ ਮੁੱਦੇ ਨੇ ਵਾਰਡ 6 ਦੇ?
ਵਾਰਡ 'ਚ ਮੇਨ ਤਾਂ ਇੱਥੇ ਸਫਾਈ ਦਾ, ਸੀਵਰੇਜ ਦਾ, ਲਾਈਟਿੰਗ ਦਾ, ਇਹੋ ਜਿਹੀਆਂ ਸਮੱਸਿਆਵਾਂ ਹੈਗੀਆਂ ਕਾਫੀ।
ਤੇ ਕੀ ਕੀ ਅਪੀਲ ਕਰਦੇ ਹੋ ਜੀ ਵਾਰਡ ਨੂੰ?
6 ਵਾਰਡ ਨੂੰ ਇਹੀ ਅਪੀਲ ਕਰਦਾ ਵੀ ਮੈਂ ਜਿਹੜਾ ਮੇਰੇ ਕਰਨ ਦਾ ਕੰਮ ਹੈ, ਮੈਂ ਦਿਨ ਰਾਤ ਐਨ ਡਟ ਕੇ ਕਰੂੰਗਾ। ਜਦੋਂ ਵੀ ਕੋਈ ਚਾਹੇ ਬੰਦਾ ਦਿਨ ਰਾਤ ਮੇਰੇ ਤੱਕ ਅਪਰੋਚ ਕਰ ਸਕਦਾ, ਅੱਧੀ ਰਾਤ ਹਾਜ਼ਰ ਰਵਾਂਗੇ। ਤੇ ਕੋਈ ਅਸੀਂ ਕਪੈਸਿਟੀ ਰੱਖਦੇ ਹਾਂ ਵੀ ਕੰਮ ਪਹਿਲਾਂ ਵੀ ਕਰਦੇ ਹਾਂ, ਹੁਣ ਹੋਰ ਵੱਧ ਜ਼ੋਰ ਨਾਲ ਕਰਾਂਗੇ।